ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. Samana ਦੇ ਸਦਰ ਪੁਲਿਸ ਵੱਲੋਂ ਪੰਜ ਵਿਅਕਤੀਆਂ ਨੂੰ ਜਿਹੜਾ ਲੁੱਟ ਖੋਹਾਂ ਦੇ ਕਾਫੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਉੱਤੇ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਅੱਜ ਜਿਹੜਾ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦੀ ਰਿਮਾਂਡ ਦੀ ਮੰਗ ਕੀਤੀ ਗਈ ਹੈ ਤੇ ਇਹਨਾਂ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਜਿਸ ਵਿੱਚ ਇੱਕ ਬੱਤੀ ਬੋਰ ਦਾ ਰਿਵਾਲਵਰ ਦੇਸੀ, ਇੱਕ ਬੈਸ ਬੱਲਾ, ਡੰਡਾ, ਕਿਰਪਾਨਾਂ ਵਗੈਰਾ ਜਿਹੜੇ ਨੇ ਸਦਰ ਪੁਲਿਸ ਦੇ ਐਸਐਚਓ ਵੱਲੋਂ ਗ੍ਰਿਫਤਾਰ ਕਰਕੇ ਸਾਹਮਣੇ ਲਿਆਂਦੀਆਂ ਗਏ ਨੇ, ਜਿਸ ਦੀ ਵਿਸਤਾਰ ਦੇ ਵਿੱਚ ਡੀਐਸਪੀ ਸਮਾਣਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ।
ਕੱਲ੍ਹ ਸਾਡੇ ਐਸਐਚਓ ਸਾਹਿਬ ਰਾਜਵੀਰ ਸਿੰਘ ਜੀ ਤੇ ਸੀ, ਨਾਲ ਉਹਨਾਂ ਨਾਲ ਸੀਗੇ ਇੰਚਾਰਜ ਮਵੀ ਸਰਦਾਰ ਬਲਕਾਰ ਸਿੰਘ ਏਐਸਆਈ, ਤੇ ਇਹਨਾਂ ਨੂੰ ਮੁਖਬਰ ਦੀ ਇਨਫੋਰਮੇਸ਼ਨ ਆ ਗਈ ਕਿ ਗੁਰਦਿਆਲਪੁਰ ਬੀੜ ਦੇ ਕੋਲ ਪੰਜ ਸੱਤ ਬੰਦੇ ਕੋਈ ਵੱਡੇ ਜੁਰਮ ਨੂੰ ਅੰਜਾਮ ਦੇਣ ਲਈ ਪਲਾਨਿੰਗ ਕਰ ਰਹੇ ਨੇ। ਜਦੋਂ ਇਹਨਾਂ ਨੇ ਰੇਡ ਕੀਤੀ ਉੱਥੇ ਤਾਂ ਇਹਨਾਂ ਨੂੰ ਦੋ ਬੰਦੇ, ਇੱਕ ਗੁਰਲਵਲੀਨ ਤੇ ਇੱਕ ਲਵਜੀਤ, ਇਹ ਦੋਨੋਂ ਮੋਟਰਸਾਈਕਲ ਤੋਂ ਭੱਜ ਰਹੇ ਸੀ। ਭੱਜਦੇ ਹੋਏ ਗਿਰ ਗਏ, ਕਾਬੂ 'ਚ ਆ ਗਏ, ਜਿਨ੍ਹਾਂ ਕੋਲੋਂ ਇੱਕ ਕੋਲੋਂ ਪਿਸਟਲ ਮਿਲਿਆ ਤੇ ਦੂਜੇ ਜੇਬ 'ਚ ਰੋਂਦ ਮਿਲਿਆ ਇੱਕ। ਉਸ ਤੋਂ ਬਾਅਦ ਟੋਟਲ ਅਸੀਂ ਪੰਜ ਬੰਦੇ ਕੈਪਚਰ ਕੀਤੇ ਨੇ। ਇਸ ਚੋਂ ਪੰਜਾਂ ਚੋਂ ਇੱਕ ਕੋਲੇ ਪਿਸਟਲ ਤੇ ਆਪਣਾ ਹੈਗਾ ਖੰਡਾ ਮਿਲਿਆ ਇੱਕ ਕੋਲੋਂ, ਦੂਜੇ ਤੀਜੇ ਕੋਲੇ ਦਾਤਰ ਮਿਲੀ ਹੈ, ਚੌਥੇ ਕੋਲੋਂ ਤਲਵਾਰ ਮਿਲੀ ਹੈ ਤੇ ਡੰਡੇ ਮਿਲੇ ਨੇ। ਟੋਟਲ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ, ਉਹਨਾਂ 'ਚ ਉਹਨਾਂ ਦੇ ਨਾਂ ਹੈਗੇ ਨੇ ਗੁਰਲਵਲੀਨ ਸਿੰਘ, ਇਹ ਹੈਗਾ ਆਪਣਾ ਕਕਰਾਲੇ ਦਾ, ਲਵਜੀਤ ਸਿੰਘ ਬਜ਼ੁਰਗ ਪਿੰਡ ਦਾ, ਬਲਜਿੰਦਰ ਸਿੰਘ ਲਾਡੀ, ਇਹ ਵੀ ਬਜ਼ੁਰਗ ਦਾ ਹੀ ਹੈ, ਤੇ ਚੌਥਾ ਹੈਗਾ ਪਵਨ ਸਿੰਘ, ਇਹ ਵੀ ਕੁਲਾਰਾਂ ਪਿੰਡ ਦਾ ਹੀ ਹੈ, ਤੇ ਮਨਪ੍ਰੀਤ ਸਿੰਘ। ਇਹਨਾਂ ਸਾਰਿਆਂ ਤੇ ਕਾ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਗੁਰਲਵਲੀਨ ਹੈ, ਇਹ ਤੇ ਟੋਟਲ ਪੰਜ ਮੁਕੱਦਮੇ ਦਰਜ ਨੇ ਤਿੰਨ ਸੌ ਸੱਤ ਵਗੈਰਾ ਦੇ, ਤੇ ਲਵਜੀਤ ਤੇ ਵੀ ਦੋ ਮੁਕੱਦਮੇ ਦਰਜ ਨੇ, ਬਾਕੀਆਂ ਤੇ ਵੀ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਨੇ।
ਕਿਸ ਤਰ੍ਹਾਂ ਦੀ ਵਾਰਦਾਤ ਕਰਦੇ ਸੀ ਇਹ?
ਇਹਨਾਂ ਨੇ ਕੱਲ ਕੋਈ ਪਲਾਨਿੰਗ ਬਣਾਈ ਸੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ। ਉਹ ਅਸੀਂ
ਜਸਟ ਕੋਈ ਬੈਂਕ ਲੁੱਟਣ ਦੀ?
ਹਾਂ, ਮਤਲਬ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਅਸੀਂ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਇਹਨਾਂ ਦਾ?
ਇਹਨਾਂ ਦਾ ਸਾਨੂੰ ਦੋ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ, ਅੱਜ ਪੇਸ਼ ਕੀਤੇ ਨੇ ਇਹ, ਕੱਲ ਫੜ ਲਏ ਸੀ।
ਇਹਨਾਂ ਦੇ ਕੁਝ ਬਾਕੀ ਸਾਥੀ ਵੀ ਰਹਿੰਦੇ ਆ ਜੀ?
ਹਾਂ, ਕਾਫੀ ਹਰੇ ਦੇਖਦੇ ਹਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ। Thank
ਇਹ ਕਿਸ ਨਏ ਉਭਰਦੇ ਮੰਨ ਲਓ ਗੈਂਗਸਟਰ ਟਾਈਪ ਮਤਲਬ ਬਣ ਰਹੇ ਹੈ?
ਹਾਂ, ਨਵੇਂ ਨੇ ਹਰੇ। ਐਕਚੁਅਲੀ ਇਹਨਾਂ ਨੂੰ ਸਮਝ ਵੀ ਹੈਗੀ ਆ ਕਿ ਇਸ ਗੱਲ ਦਾ ਅੰਜਾਮ ਕੀ ਆ, ਬਟ ਫਿਰ ਵੀ ਇਹ ਗੁਨਾਹ ਦੇ ਰਸਤੇ ਤੇ ਪੈ ਗਏ।
ਓਕੇ।
Thank you.
ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਐਸਐਸਪੀ ਸਾਹਿਬ ਨਾਨਕ ਸਿੰਘ ਨੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਤਹਿਤ ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦਿਆਲਪੁਰਾ ਬੀੜ ਦੇ ਵਿੱਚ ਕੁਝ ਮਾੜੇ ਅਨਸਰ ਵੱਡੀ ਕੋਈ ਵਾਰਦਾਤ ਨੂੰ, ਲੁੱਟ ਖੋਹ ਨੂੰ ਅੰਜਾਮ ਦੇਣ ਲਈ ਬੈਠੇ ਨੇਗੇ। ਜੇਕਰ ਤੂੰ ਤੁਹਾਡੀ ਰੇਡ ਪ- ਕੀਤਾ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਅਸਲਾ ਤੇ ਅ- ਤੇ ਹੋਰ ਮਾਰੂ ਹਥਿਆਰ ਬਰਾਮਦ ਹੋ ਸਕਦੇ ਨੇ, ਜਿਸ ਦੇ ਸੰਬੰਧ ਵਿੱਚ ਮੈਂ ਇਹਨਾਂ ਦੇ ਖਿਲਾਫ ਰੁਕਾ ਲਿਖ ਕੇ ਮੁਕੱਦਮਾ ਦਰਜ ਦੋ ਸੌ ਇਕਾਹਠ ਨੰਬਰ ਦਰਜ ਰਜਿਸਟਰ ਕਰਾਇਆ ਸੀਗਾ, ਜਿਸ ਦੇ ਸ- ਉਸ ਤੋਂ ਬਾਅਦ ਉਹ ਅਸੀਂ ਸਾਰੀ ਪੁਲਿਸ ਪਾਰਟੀ ਨਾਲ ਟੀਮਾਂ ਬਣਾ ਕੇ ਕ- ਬੀੜ ਦੀ ਘੇਰਾਬੰਦੀ ਕਰਕੇ, ਠੀਕ ਆ, ਆਹੋ ਸਰਚ ਕਰ ਰਹੇ ਸੀਗੇ, ਤਾਂ ਇੱਕ ਮੋਟਰਸਾਈਕਲ ਤੇ ਦੋ ਮੋਨੇ ਵਿਅਕਤੀ ਆ ਰਹੇ ਸੀਗੇ। ਇੰਨੇ ਵਿੱਚ ਮੋਟਰ ਪੁਲਿਸ ਪਾਰਟੀ ਨੂੰ ਦੇਖ ਕੇ, ਠੀਕ ਹੈ ਨਾ, ਇਹ ਮੁੜ ਕੇ ਪ- ਮੋਟਰਸਾਈਕਲ ਨੂੰ ਭਜਾਉਣ ਭੱਜਿਆ ਹੋਇਆ ਸੀਗਾ ਤੇ ਮ- ਮੋੜਨ ਲੱਗੇ ਤਾਂ ਡਿੱਗ ਗਏ। ਡਿੱਗੇ ਹੋਏ ਦੇ
ਮੌਕੇ ਤੇ ਸਰ ਮੌਕੇ ਤੇ ਕਿੰਨੇ ਕੋਈ ਬਰਾਮਦ ਵਿਅਕਤੀ?
ਇਹ ਮੁ ਪੰਜ ਵਿਅਕਤੀ ਸੀ।
ਪੰਜ ਵਿਅਕਤੀ। ਕੀ ਕੀ ਸਰ ਇਹਨਾਂ ਕੋਲ ਸਰ ਹਥਿਆਰ ਸੀਗੇ?
ਇਹਨਾਂ ਕੋਲੇ ਇੱਕ ਪਿਸਟਲ ਸੀਗਾ ਬੱਤੀ ਆਪਣਾ ਬੱਤੀ ਬੋਰ ਦਾ ਜੀ, ਦੋ ਕਾਟਰੇਜ ਨੇਗੇ ਤੇ ਬ- ਇੱਕ ਕਿਰਪ- ਕਿਰਪਾਨ ਆ ਤੇ ਇੱਕ ਖੰਡਾ ਤੇ ਇੱਕ ਡੰਡਾ ਸੀਗਾ ਤੇ ਇੱਕ ਆਪਣਾ ਕਿਰਚ ਕਿਰਚ ਸੀਗੀ।
ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਵਗੈਰਾ ਦਰਜ ਨੇ?
ਇਹਨਾਂ ਦੇ ਖਿਲਾਫ ਜਿਹੜਾ ਹੈਗਾ ਲ- ਗੁਰਲਵਲੀਨ ਔਰ ਜਿਹੜਾ ਹੈਗਾ ਕਕਰਾਲੇ ਦਾ ਰਹਿਣ ਵਾਲਾ, ਇਹਦੇ ਖਿਲਾਫ ਪੰਜ ਮੁਕੱਦਮੇ ਦਰਜ ਨੇਗੇ ਟੋਟਲ। ਦੋ ਪਹਿਲਾਂ ਸੀਗੇ ਤੇ ਤਿੰਨ ਮੁਕੱਦਮੇ ਦੇ ਵਿੱਚ ਹੁਣ ਵਾਂਟਡ ਹੈ ਸਾਡੇ ਕੋਲੇ।
ਠੀਕ।
ਇਸ ਕਾ ਜਿਹੜਾ ਹੈਗਾ ਬਲ- ਲਵਪ੍ਰੀਤ ਲਵਜੀਤ ਸਿੰਘ ਲਵੀ ਔਰ ਕਨਈਆ, ਜਿਹੜਾ ਬਜ਼ੁਰਗ ਪਿੰਡ ਦਾ ਸੀਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇਗੇ।
ਠੀਕ।
ਤੇ ਜਿਹੜਾ ਮੁ- ਬਲਜਿੰਦਰ ਲਾਡੀ ਆ, ਇਹਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਨੇਗੇ। ਇਹ ਜਿਹੜੇ ਹੈਗੇ ਨੇ ਕਿ ਇਹਨਾਂ ਮੁਕੱਦਮਿਆਂ ਦੇ ਵਿੱਚ, ਪਿਛਲੇ ਮੁਕੱਦਮਿਆਂ 'ਚ ਵੀ ਇਹਨਾਂ ਦੀ ਜਿਹੜੀਆਂ ਹੈਗੀਆਂ ਅਰੈਸਟਾਂ ਪਾਉਣੀਆਂ ਰਹਿੰਦੀਆਂ ਸੀ, ਹਲੇ ਇਹ ਭੱਜੇ ਹੋਏ ਸੀਗੇ ਘਰਾਂ ਦੇ ਵਿੱਚੋਂ। ਜਿਹੜਾ ਪਵਨ ਆ ਜਿਹੜਾ ਤੇ ਇੱਕ ਮਨਦੀਪ ਮਨੀ ਆ, ਇਹਨਾਂ ਦੇ ਖਿਲਾਫ ਵੀ ਇੱਕ ਦੋ ਦੋ ਮੁਕੱਦਮੇ ਦਰਜ ਨੇ।